ਸਤਿ ਸ਼੍ਰੀ ਅਕਾਲ ਜੀ। ਫਿਰ ਆ ਰਹੇ ਹੋ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਸਿਜਦਾ ਕਰਨ ਵਾਸਤੇ ਫਤਿਹਗੜ੍ਹ ਸਾਹਿਬ? ਜੇ ਆ ਰਹੇ ਹੋ ਤਾਂ ਵਧੀਆ ਗੱਲ ਹੈ, ਕਿਉਂਕਿ ਜਦੋਂ ਅਸੀਂ ਇਹਨਾਂ ਧਾਰਮਿਕ ਸਥਾਨਾਂ ਤੇ ਸਿਜਦਾ ਕਰਨ ਵਾਸਤੇ ਆਉਂਦੇ ਹਾਂ, ਆਪਣੇ ਇਤਿਹਾਸ ਨੂੰ ਜਾਣਨ ਲਈ ਆਉਂਦੇ ਹਾਂ, ਤਾਂ ਅਕਸਰ ਸਾਡੇ ਨਾਲ ਛੋਟੇ ਬੱਚੇ ਨੇ ਜਿਹੜੇ, ਉਹ ਵੀ ਆ ਜਾਂਦੇ ਨੇ। ਤੇ ਤੁਹਾਨੂੰ ਪਤਾ ਕਿ ਸੰਗਤਾਂ ਦਾ ਰਸ਼ ਬਹੁਤ ਜ਼ਿਆਦਾ ਹੁੰਦਾ ਸਿਜਦਾ ਕਰਨ ਵਾਲਿਆਂ ਦਾ, ਤੇ ਕਾਰਨ ਕਈ ਵਾਰ ਗਵਾਚ ਜਾਂਦੇ ਨੇ। ਪਹਿਲਾਂ ਵੀ ਬਹੁਤ ਸਾਰੇ ਬੱਚੇ ਗਵਾਚੇ ਨੇ। ਤਾਂ ਜੇ ਛੋਟੇ ਬੱਚੇ ਨਾਲ ਲੈ ਕੇ ਆਉਂਗੇ ਤਾਂ ਇੱਕ ਕੰਮ ਜ਼ਰੂਰ ਕਰਿਓ, ਬੇਨਤੀ ਪ੍ਰਵਾਨ ਕਰਿਓ ਕਿ ਕਾਗਜ਼ ਦੇ ਉੱਤੇ, ਕਿਸੇ ਸਲਿੱਪ ਦੇ ਉੱਤੇ ਲਿਖ ਕੇ ਉਹਨਾਂ ਦੀਆਂ ਜੇਬਾਂ ਦੇ ਵਿੱਚ ਆਪਣਾ ਐਡਰੈਸ ਅਤੇ ਮੋਬਾਈਲ ਨੰਬਰ ਜ਼ਰੂਰ ਪਾ ਦਿਓ, ਕਿਉਂਕਿ ਬਹੁਤ ਵਾਰ ਹੁੰਦਾ ਕਿ ਜਦੋਂ ਬੱਚਾ ਰੁਲ ਜਾਂਦਾ ਸੰਗਤ ਦੀ ਭੀੜ ਦੇ ਵਿੱਚ, ਤਾਂ ਬੱਚਾ ਰੋ ਕੇ ਦੱਸ ਨਹੀਂ ਸਕਦਾ ਹੁੰਦਾ ਕਿ ਉਹ ਕਿਹੜੀ ਜਗ੍ਹਾ ਤੋਂ ਹੈ ਤੇ ਉਹਨਾਂ ਦੇ ਮਾਪਿਆਂ ਦੇ ਫੋਨ ਨੰਬਰ, ਮੋਬਾਈਲ ਨੰਬਰ ਕੀ ਨੇ। ਸੋ ਜਾਂ ਉਹਨਾਂ ਦੀ ਕਿਤੇ ਨਾ ਕਿਤੇ ਬਾਹਾਂ ਦੇ ਉੱਤੇ ਲਿਖ ਦਿਓ ਦੋ ਤਿੰਨ ਮੋਬਾਈਲ ਨੰਬਰ ਕਿ ਜਿਹੜੇ ਉਹਨਾਂ ਦੇ ਘਰਦਿਆਂ ਦੇ, ਮਾਪਿਆਂ ਦੇ ਹੋਣ, ਤਾਂ ਇਹਦੇ ਨਾਲ ਤੁਹਾਨੂੰ ਵੀ ਸੌਖ ਰਹਿੰਦੀ ਹੈ ਤੇ ਬੱਚਿਆਂ ਨੂੰ ਵੀ ਸੌਖ ਰਹਿੰਦੀ ਹੈ। ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।